ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit Web TV, ਮੈਂ ਹਾਂ ਗੁਰਪ੍ਰੀਤ ਸਿੰਘ ਢਿੱਲੋਂ। ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਵੱਲੋਂ ਜਵਾਬੀ ਕਾਰਵਾਈ ਕਰਦਿਆਂ, ਬਦਲਾ ਲੈਂਦਿਆਂ ਜਿਹੜਾ ਪਾਕਿਸਤਾਨ ਦੇ ਵਿੱਚ ਸਥਿਤ ਅੱਤਵਾਦੀ ਟਿਕਾਣਿਆਂ ਤੇ ਹਮਲੇ ਕੀਤੇ ਗਏ ਸਨ, ਜਿਸ ਤੋਂ ਬਾਅਦ ਜੰਗੀ ਮਾਹੌਲ ਬਣਿਆ ਹੈ, ਜੰਗ ਵਰਗੇ ਹਾਲਾਤ ਬਣੇ ਹਨ, ਤਣਾਅਪੂਰਨ ਸਥਿਤੀ ਬਣੀ ਹੋਈ ਹੈ। ਇਸ ਸਮੇਂ ਮੌਜੂਦ ਹਾਂ ਅਜਨਾਲਾ ਸ਼ਹਿਰ ਦੇ ਵਿੱਚ, ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਭਾਵੇਂ ਕਿ ਇਨ੍ਹੀਂ ਦਿਨੀਂ ਸੂਬੇ ਦੇ ਵਿੱਚ ਜਾਂ ਦੇਸ਼ ਦੇ ਵਿੱਚ ਤਣਾਅਪੂਰਨ ਮਾਹੌਲ ਆ, ਕਈ ਰਾਤਾਂ ਨੂੰ ਜਿਹੜੇ ਦੋ ਰਾਤਾਂ ਹੋ ਗਈਆਂ ਡਰੋਨ ਹਮਲੇ ਵੀ ਹੋ ਰਹੇ, ਜਿਸ ਦਾ ਭਾਰਤ ਵੱਲੋਂ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ ਤੇ ਹਵਾ ਦੇ ਵਿੱਚ ਹੀ ਮਿਜ਼ਾਈਲਾਂ ਨੂੰ ਨਸ਼ਟ ਕੀਤਾ ਜਾ ਰਿਹਾ ਹੈ। ਇਸ ਸਮੇਂ ਅਜਨਾਲਾ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੋ ਕਿ ਆਮ ਜਨਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਨਹੀਂ ਹੋਇਆ, ਬਿਲਕੁਲ ਆਮ ਵਾਂਗ ਸਥਿਤੀ ਹੈ। ਜੇ ਅਜਨਾਲਾ ਦੀ ਗੱਲ ਕੀਤੀ ਜਾਵੇ ਤਾਂ ਇਸ ਖੇਤਰ ਦੇ ਲੋਕ ਭਾਵੇਂ ਕਿ ਸਰਹੱਦ ਦੇ ਨੇੜੇ ਰਹਿੰਦੇ ਆ, ਕੁਝ ਡਰ ਤੇ ਸਹਿਮ ਦਾ ਮਾਹੌਲ ਜ਼ਰੂਰ ਹੈ, ਪਰ ਲੋਕਾਂ ਦੇ ਹੌਸਲੇ ਪੂਰੀ ਤਰ੍ਹਾਂ ਬੁਲੰਦ ਹਨ। ਇਹਨਾਂ ਲੋਕਾਂ ਨਾਲ ਗੱਲਬਾਤ ਕਰਨ ਲਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ Member Parliament Gurjeet Singh Aujla ਵੀ ਇੱਥੇ ਪਹੁੰਚੇ ਹੋਏ ਹਨ। ਉਹਨਾਂ ਵੱਲੋਂ ਸ਼ਹਿਰ ਦੇ ਦੁਕਾਨਦਾਰਾਂ ਨਾਲ ਜਿੱਥੇ ਮੁਲਾਕਾਤ ਕੀਤੀ ਜਾ ਰਹੀ ਹੈ, ਉੱਥੇ ਹੀ ਆਪਣੇ ਕੰਮਕਾਜ ਕਰਨ ਆਏ ਲੋਕਾਂ ਨਾਲ ਵੀ ਮੁਲਾਕਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਹੱਲਾਸ਼ੇਰੀ ਦਿੱਤੀ ਜਾ ਰਹੀ ਹੈ। ਜਿਵੇਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਸਮੇਂ ਅਜਨਾਲਾ ਸ਼ਹਿਰ ਦੇ ਮੁੱਖ ਚੌਂਕ ਦੇ ਵਿੱਚ ਜਿਵੇਂ ਕਿ ਪਹਿਲਾਂ ਰੌਣਕਾਂ ਹੁੰਦੀਆਂ ਸੀ, ਉਸੇ ਤਰ੍ਹਾਂ ਹੀ ਰੌਣਕਾਂ ਹੁੰਦੀਆਂ। ਭਾਵੇਂ ਕਿ 2 ਦਿਨ ਪਹਿਲਾਂ ਇੱਕ ਵਾਰ ਤਣਾਅਪੂਰਨ ਮਾਹੌਲ ਬਣਿਆ ਸੀ ਤਾਂ ਲੋਕਾਂ ਨੇ ਮਾਰਧਾੜ ਕਰਕੇ ਸਮਾਨ ਇਕੱਠਾ ਕਰਨਾ ਵੀ ਸ਼ੁਰੂ ਕਰ ਦਿੱਤਾ ਸੀ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਸਥਿਤੀ ਆਮ ਵਰਗੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਜੋ Member Parliament Gurjeet Singh Aujla Ajnala ਦੇ ਵਿੱਚ ਪਹੁੰਚੇ ਹੋਏ ਹਨ। ਦੁਕਾਨਦਾਰਾਂ ਨੂੰ ਮਿਲਿਆ ਜਾ ਰਿਹਾ ਉਹਨਾਂ ਵੱਲੋਂ, ਜਿਹੜੇ ਆਮ ਲੋਕ ਆ। ਲਗਾਤਾਰ Member Parliament Gurjeet Singh Aujla ਦੁਕਾਨਦਾਰਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਜੋ Member Parliament Gurjeet Singh Aujla ਜੋ ਅਜਨਾਲਾ ਖੇਤਰ ਦੇ ਲੋਕਾਂ ਨੂੰ ਮਿਲ ਰਹੇ। ਇਹਨਾਂ ਤੋਂ ਬਾਅਦ ਉਹ ਸਰਹੱਦੀ ਖੇਤਰ ਦੇ ਵਿੱਚ ਵੀ ਜਾਣਗੇ, ਲੋਕਾਂ ਨਾਲ ਮੁਲਾਕਾਤ ਕਰਨਗੇ। ਇਸ ਸਮੇਂ ਉਹ ਅਜਨਾਲਾ ਸ਼ਹਿਰ 'ਚ ਮੌਜੂਦ ਆ। ਔਜਲਾ ਸਾਹਿਬ, ਅੱਜ ਦੌਰਾ ਕੀਤਾ ਜਾ ਰਿਹਾ, ਕੀ ਮਕਸਦ ਹੈ ਮੇਨ?
ਮੇਰਾ ਸਿਰਫ ਇੰਨਾ ਹੀ ਹੈ ਕਿ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਤਗੜੇ ਹੋ, ਅਸੀਂ ਤੁਹਾਡੇ ਨਾਲ ਹੈ ਔਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਰਿਆਂ ਨੂੰ ਰਲ ਮਿਲ ਕੇ ਟਾਈਮ ਕੱਢਣਾ ਪੈਣਾ ਹੈ। ਤੁਸੀਂ ਸਾਰੇ ਪਿੰਡਾਂ ਦੇ ਵਿੱਚ ਆਪਣਾ ਭਾਈਚਾਰਾ ਕਾਇਮ ਰੱਖੋ, ਜਿੱਦਾਂ ਪ੍ਰਸ਼ਾਸਨ ਆਂਹਦਾ ਉਸ ਤਰੀਕੇ ਨਾਲ ਚੱਲੋ। ਜੇ ਪ੍ਰਸ਼ਾਸਨ ਤੁਹਾਨੂੰ ਕਹਿ ਰਿਹਾ ਕਿ ਤੁਸੀਂ, ਪ੍ਰੋਟੋਕੋਲ ਕੋਈ ਦਿੰਦਾ ਹੈ ਬਾਹਰ ਨਾ ਨਿਕਲਣ ਦਾ ਜਾਂ ਨਿਕਲਣ ਦਾ, ਉਹਨੂੰ ਫੋਲੋ ਕਰੋ ਔਰ ਜਿਹੜੀਆਂ ਅਫਵਾਹਾਂ ਨੇ ਉਹਨਾਂ ਤੇ ਯਕੀਨ ਨਾ ਕਰੋ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਜਿਹੜੀ ਹਾਲਾਤ ਨੇ ਉਹਨਾਂ 'ਚ ਸਭ ਤੋਂ ਵੱਡਾ ਏਕਾ ਔਰ ਸਹਿਜਤਾ ਚਾਹੀਦੀ ਹੈ। ਉਹ ਸਾਡੇ ਪੰਜਾਬੀਆਂ 'ਚ ਵੈਸੇ ਵੀ ਹੈਗੀ, ਕਲਚਰ ਹੈ ਸਾਡਾ।
ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਰੇ ਤਗੜੇ ਹੋ ਕੇ ਇਸ ਘੜੀ ਦਾ ਮੁਕਾਬਲਾ ਕਰਨਾ। ਬਤੌਰ Member Parliament ਮੈਂ ਤੁਹਾਡੇ ਨਾਲ ਇਸ ਦੁੱਖ ਦੀ ਘੜੀ, ਔਰ ਅਸੀਂ ਪੂਰੇ ਤੌਰ ਤੇ ਇੱਥੇ ਆ, ਪਰਿਵਾਰ ਸਮੇਤ ਖੜੇ ਆ, ਕੋਈ ਮੁਸ਼ਕਲ ਨਹੀਂ ਗੀ। ਜੋ ਵੀ ਹਾਲਾਤ ਆਉਣਗੇ, ਉਹਦਾ ਡਟ ਕੇ ਟਾਕਰਾ ਕਰਾਂਗੇ, ਮੁਕਾਬਲਾ ਕਰਾਂਗੇ ਅਸੀਂ ਲੋਕ।
2 ਦਿਨ ਤੋਂ ਲਗਾਤਾਰ ਤੁਸੀਂ ਦੌਰੇ ਕਰ ਰਹੇ, ਦੇਖ ਰਹੇ ਹਾਂ ਕਿ ਜਦੋਂ ਦੇ ਹਾਲਾਤ ਜ਼ਿਆਦਾ ਤਣਾਅਪੂਰਨ ਹੋਏ, ਭਾਵੇਂ ਕਿ 22 ਤੋਂ ਬਾਅਦ ਹੀ ਜੰਗੀ ਮਾਹੌਲ ਲੱਗ ਰਿਹਾ ਸੀ, ਕਿਸੇ ਵੇਲੇ ਜੰਗ ਵੀ ਲੱਗ ਸਕਦੀ ਜਾਂ ਕੋਈ ਹੋਰ ਹੀ ਹੋ ਸਕਦਾ, ਪਰ ਲਗਾਤਾਰ ਤੁਸੀਂ ਇਹਨਾਂ ਦੇ ਲੋਕਾਂ ਦੇ ਵਿੱਚ ਨਜ਼ਰ ਆ ਰਹੇ ਹੋ।
ਕਿਉਂਕਿ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਲੀਡਰ ਨੂੰ ਚੁਣਦੇ ਨੇ ਤੇ ਲੀਡਰ ਦਾ ਫਰਜ਼ ਬਣਦਾ ਹੈ ਲੋਕਾਂ 'ਚ ਰਹਿਣਾ, ਖਾਸ ਕਰ ਦੁੱਖ ਦੇ ਸਮੇਂ 'ਚ। ਹੁਣ ਮੇਰਾ ਵੀ ਪਾਰਲੀਮੈਂਟ ਦਾ ਟੂਰ ਸੀ, ਸਟੱਡੀ ਟੂਰ ਸੀ, ਚੱਲ ਰਿਹਾ ਹੈ, ਇੱਕ ਹਫ਼ਤੇ ਦਾ ਸਾਡਾ ਸੀ। ਮੈਂ ਬੰਗਲੌਰ ਜਾਣਾ ਸੀ, ਮੇਰੀ ਫਲਾਈ, ਸੌਰੀ, ਵਿਸ਼ਾਖਾਪਟਨਮ ਮੇਰੀ ਫਲਾਈਟ ਸੀ ਦਿੱਲੀ ਤੋਂ। ਮੈਂ ਰਾਤ ਪਹੁੰਚਿਆ, ਰਾਤ ਅਟੈਕ ਹੋ ਗਿਆ। ਮੈਂ ਅਗਲੇ ਦਿਨ ਟੈਕਸੀ ਫੜ ਕੇ ਇੱਥੋਂ ਤੱਕ ਪਹੁੰਚਿਆ, ਅੰਬਾਲੇ ਤੱਕ। ਅੱਗੇ ਮੈਂ ਆਪਣੀਆਂ ਗੱਡੀਆਂ ਮੰਗਾਈਆਂ ਤੇ ਇੱਥੋਂ ਤੱਕ ਪਹੁੰਚ ਗਿਆ। ਸੋ ਇਹ ਇੱਕ ਸਾਡਾ ਫਰਜ਼ ਹੈ, ਅਸੀਂ ਰਹਿ ਹੀ ਨਹੀਂ ਸਕਦੇ। ਨਹੀਂ ਤੇ ਮੇਰਾ ਵੀ ਤਾਂ ਟੂਰ, ਮੇਰਾ ਤੇ ਲੀਗਲੀ ਟੂਰ ਸੀ ਔਰ ਸਾਡਾ ਜ਼ਰੂਰੀ ਸੀ ਉੱਥੇ ਸਟੈਂਡਿੰਗ ਕਮੇਟੀ ਤੇ ਪਾਰਲੀਮੈਂਟ ਤੇ ਪੈਟਰੋਲੀਅਮ ਤੇ ਗੱਲਬਾਤ ਕਰਨੀ, ਪੁੱਛਣਾ ਸੀ ਕਿਵੇਂ ਹਾਲਾਤ ਨੇ, ਪੈਟਰੋਲ ਕਿੰਨਾ ਹੈ, ਡੀਜ਼ਲ ਕਿੰਨਾ, ਜੇ ਜੰਗ ਲੱਗਦੀ ਹੈ। ਪਰ ਤਰਜੀਹ ਪਹਿਲੋਂ ਆਪਣਿਆਂ ਦੀ ਹੁੰਦੀ ਆ। ਇਹ ਥੋੜਾ ਕਿ ਇੱਥੇ ਕੋਈ ਲੋਕ ਤਣਾਅ ਹੈ ਤੇ ਮੈਂ ਉੱਥੇ ਬਾਹਰ ਬੈਠਾ ਹੋਵਾਂ, ਇਹ ਬਣਦੀ ਨਹੀਂ ਗੱਲ। ਇਹ ਸਾਡਾ ਫਰਜ਼ ਹੈ ਔਰ ਸ਼ੁਰੂ ਤੋਂ ਕੋਸ਼ਿਸ਼ ਕੀਤੀ ਹੈ, ਭਾਵੇਂ ਕਿਸਾਨੀ ਸੰਘਰਸ਼ ਸੀ, ਲੋਕਾਂ ਦੀ ਹੱਕ 'ਚ ਬੈਠੇ ਆ, ਚਾਹੇ ਉਸ ਤੋਂ ਬਾਅਦ ਪਾਰਲੀਮੈਂਟ ਤੇ ਕੋਈ ਮੁਸ਼ਕਲ ਆਈ ਹੈ, ਤਦ ਵੀ ਪ੍ਰਮਾਤਮਾ ਨੇ ਸਾਡੇ ਤੋਂ ਅੱਗੇ ਹੋ ਕੇ ਕੰਮ ਲਿਆ ਹੈ, ਅਸੀਂ ਕੀਤਾ ਹੈ। ਹੁਣ ਵੀ ਅਸੀਂ ਨਾਲ ਹੈ ਲੋਕਾਂ ਦੀ। ਕਰੋਨਾ ਹੋਵੇ, ਕੋਈ ਹੋਵੇ, ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਲੋਕਾਂ ਨੇ ਜੇ ਸਾਡੇ ਤੇ ਯਕੀਨ ਕੀਤਾ ਆ, ਅਸੀਂ ਉਸ ਯਕੀਨ ਤੇ ਖਰੇ ਉਤਰੀਏ।
ਪਾਕਿਸਤਾਨ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਤੇ ਸਾਡੀਆਂ ਬਹਾਦਰ ਸੈਨਾਵਾਂ ਵੱਲੋਂ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਜਾ ਰਿਹਾ।
ਪਾਕਿਸਤਾਨ ਨਾਲ ਸਾਨੂੰ ਗਿਲਾ ਹੀ ਕੋਈ ਨਹੀਂ, ਦੁਸ਼ਮਣ ਨਾਲ ਕਾਹਦਾ ਗਿਲਾ? ਪਰ ਅਸੀਂ ਉਹਨੂੰ ਇੱਕ ਗੱਲ ਕਹਿਣੀ ਚਾਹੁੰਦੇ ਕਿ ਸ਼ਾਂਤੀ ਨਾਲ ਰਹਿ, ਤੂੰ ਵੀ ਆਪਣੇ ਆਵਾਮ ਦਾ ਨੁਕਸਾਨ ਨਾ ਕਰਾ ਤੇ ਨਾ ਨੁਕਸਾਨ ਕਰ। ਤੇਰੀ ਆਦਤ ਬਣ ਗਈ ਅੱਤਵਾਦ ਫੈਲਾਉਣ ਦੀ, ਉਹਨੂੰ ਛੱਡ ਦੇ। ਉਸ ਅੱਤਵਾਦ ਨੇ ਤੈਨੂੰ ਵੀ ਖੋਖਲਾ ਕਰਤਾ ਹੈ, ਤੇਰੇ ਵੀ ਪੱਲੇ ਕੱਖ ਨਹੀਂ ਗਾ। ਹੁਣ ਹੀ ਸੁਧਰ ਜਾਓ। ਹੁਣ ਹੀ ਜਿਹੜੇ ਤੁਹਾਡੇ ਵੀ, ਮੈਨੂੰ ਪਤਾ ਚੰਗੇ ਲੋਕ ਵੀ ਉੱਥੇ ਵੀ ਹੋਣਗੇ, ਉਹਨਾਂ ਦੀਆਂ ਜਾਨਾਂ ਇਸ ਮਾਹੌਲ 'ਚ ਚਲੇ ਜਾਂਦੀਆਂ ਨੇ ਜਦੋਂ ਕੋਈ ਗੱਲ ਇਹੋ ਜਿਹੀ ਹੋਣੀ ਆ। ਤੇ ਖੈਰ ਤੁਸੀਂ ਤੇ ਕਰਦੇ ਹੀ ਸਾਡੇ ਇੱਥੇ ਨਿਰਦੋਸ਼ ਬੰਦਿਆਂ ਦਾ ਕਤਲ ਜੀ, ਤੁਹਾਡਾ ਤੇ ਟਾਰਗੇਟ ਹੀ ਇੱਕ ਹੁੰਦਾ ਆ। ਆਹ ਹੁਣ ਜੇ ਮਿਜ਼ਾਈਲਾਂ ਵੱਜੀਆਂ ਨੇ ਤੇ ਉਹਨਾਂ ਨੇ ਕਿੱਥੇ ਮਾਰੀਆਂ ਨੇ? ਗੁਰੂ ਘਰ ਦੇ ਉੱਤੇ, ਮੰਦਰਾਂ ਦੇ ਉੱਤੇ। ਇਹਨਾਂ ਨੂੰ ਬੰਦਾ ਪੁੱਛੇ ਵੀ ਕਿਸੇ ਗੁਰੂ ਘਰ ਜਾਂ ਮੰਦਰ 'ਚੋਂ ਕੋਈ ਅੱਤਵਾਦੀ ਕ੍ਰਾਸ ਹੋਇਆ? ਤੁਹਾਡੇ ਤੇ ਸੈਂਕੜੇ ਅੱਤਵਾਦੀ ਜਿਹੜੇ ਇੱਕ ਤੁਹਾਡੇ ਕੁਛ ਲੋਕ ਮਦਰਸਿਆਂ ਦੇ ਵਿੱਚ ਜਿਹੜੇ ਤਿਆਰ ਕਰਕੇ ਇੱਧਰ ਭੇਜਦੇ ਨੇ, ਉਹਨਾਂ ਨੇ ਸਾਡੇ ਬਹੁਤ ਵੱਡਾ ਇੱਥੇ ਆਤੰਕ ਮਚਾਇਆ, ਜਿਹਦੇ ਪ੍ਰੂਫ ਨੇ ਤੁਹਾਡੇ ਕੋਲ। ਤੁਹਾਨੂੰ ਵਰਲਡ ਲੈਵਲ ਤੇ ਕਿਹਾ ਗਿਆ ਜਿਹੜੇ ਮਤਲਬ ਉਸਾਮਾ ਬਿਨ ਲਾਦੇਨ ਵਰਗੇ ਅੱਤਵਾਦੀ ਉਹ ਤੁਹਾਡੇ ਤੋਂ ਫੜੇ ਗਏ। ਤੁਸੀਂ ਇਹ ਤੋਂ ਬਾਜ਼ ਆਓ, ਸ਼ਾਂਤੀ ਨਾਲ ਰਹੋ, ਕੋਈ ਮਸਲਾ ਨਹੀਂ, ਸ਼ਾਂਤੀ ਨਾਲ ਹੀ ਤਰੱਕੀ ਹੁੰਦੀ ਆ। ਅੱਜ ਆਰਥਿਕ ਤੌਰ ਤੇ ਬਹੁਤ ਥੱਲੇ ਆ ਪਾਕਿਸਤਾਨ, 2 ਦਿਨ ਦਾ ਰਾਸ਼ਨ ਨਹੀਂ ਹੈਗਾ ਉਹਨਾਂ ਕੋਲ।
ਅੱਜ ਵੀ ਕਰਜ਼ਾ ਮੰਗ ਰਹੇ ਆਪਣੇ ਭਾਈ ਵੱਲੋਂ।
ਮੈਂ ਨਾ ਕਰਜ਼ੇ ਨਾਲ ਕਿੰਨੀਆਂ ਕੁ ਲੜਾਈਆਂ ਲੜੀਆਂ ਜਾਂਦੀਆਂ ਹੁੰਦੀਆਂ? ਇਹੀ ਤਾਂ ਗੱਲ ਹੈ, ਇਹੀ ਇਹਨਾਂ ਨੂੰ ਸਮਝਾਉਣਾ ਚਾਹੁੰਦੇ।
ਜਿਵੇਂ ਦੇਖਿਆ ਕਿ ਭਾਰਤ ਵੱਲੋਂ ਅੱਤਵਾਦੀ ਟਿਕਾਣੇ ਤੇ ਹਮਲਾ ਕੀਤਾ, ਅੱਤਵਾਦੀਆਂ ਨੂੰ ਹਲਾਕ ਵੀ ਕਰ ਦਿੱਤਾ ਗਿਆ, ਤੇ ਕਿੰਨੀ ਸ਼ਰਮਨਾਕ ਗੱਲ ਹੈ ਕਿ ਜਿਹੜੇ ਪਾਕਿਸਤਾਨੀ ਫੌਜ ਆ ਜਾਂ ਹੋਰ ਉਹਨਾਂ ਦੇ ਸਿਆਸੀ ਲੀਡਰ ਆ, ਉਹਨਾਂ ਦੇ ਜਨਾਜ਼ਿਆਂ ਤੇ ਜਾਂਦੇ ਆ।
ਮੈਂ ਇਹੀ ਤਾਂ ਗੱਲ ਕਹੀ, ਦੇਖੋ ਜਿਹੜੇ ਜਿੱਥੇ ਜਿੱਥੇ ਹਮਲਾ ਆਇਆ, ਇੰਡੀਆ ਨੇ ਲਿਖਤੀ ਦਿੱਤਾ ਵੀ ਕਿਉਂ ਕੀਤਾ, ਕਿਹੜਾ ਅੱਤਵਾਦੀ ਸੀ, ਕਿੰਨੇ ਇਹਨੇ ਤਿਆਰ ਕੀਤੇ, ਲਿਖ ਕੇ ਦਿੱਤਾ ਨਾ ਇੰਡੀਆ ਨੇ। ਉਹਨਾਂ ਨੇ ਉਹਨਾਂ ਮਰੇ ਹੋਏ ਅੱਤਵਾਦੀਆਂ ਦੇ ਜਨਾਜ਼ਿਆਂ ਦੇ ਉੱਤੇ ਸਾਰੇ ਉਹਨਾਂ ਦੇ ਪੋਲੀਟੀਸ਼ੀਅਨ, ਸਾਰੀ ਉਹਨਾਂ ਦੀ ਆਰਮੀ ਪਹੁੰਚੀ ਹੈ। ਇਹਦਾ ਮਤਲਬ ਤੁਸੀਂ ਪ੍ਰੂਵ ਕਰਦੇ ਜੇ ਕਿ ਤੁਸੀਂ ਇਹ ਪਾਏ ਸੀ ਵੀ ਇੰਡੀਆ ਦਾ ਨੁਕਸਾਨ ਕਰੋ। ਕਸ਼ਮੀਰ ਵੀ ਜਿਹੜਾ ਇਹਨਾਂ ਨੇ ਅਟੈਕ ਕੀਤਾ ਹੈ ਸਾਡੇ ਨਿਰਦੋਸ਼ ਇੰਡੀਅਨਸ ਦੇ ਉੱਤੇ, ਉਹ ਸਿਰਫ ਕਸ਼ਮੀਰ ਨੂੰ ਸਜ਼ਾ ਦੇਣ ਵਾਸਤੇ, ਕਿਉਂਕਿ ਕਸ਼ਮੀਰ ਵਾਲੇ ਲੋਕ ਇਹਨਾਂ ਦੀ ਗੱਲ ਸੁਣਦੇ ਨਹੀਂ ਹੁਣ, ਤਾਂ ਕਿ ਉੱਥੇ ਟੂਰਿਸਟ ਆਵੇ ਨਾ, ਉੱਥੇ ਅਰਾਜਕਤਾ ਫੈਲੇ ਤੇ ਫਿਰ ਉਹ ਇਹਨਾਂ ਦੇ ਆਖੇ ਲੱਗਣ। ਇਹ ਕਾਰਨ ਸੀ ਉੱਥੇ ਅਟੈਕ ਕਰਨ ਦਾ। ਪਰ ਇਹਨਾਂ ਨੂੰ ਇਹ ਨਹੀਂ ਸੀ ਸਮਝ ਵੀ ਅਸੀਂ ਬਹੁਤ ਤਕਲੀਫ 'ਚ ਅੱਗੇ। ਤੁਸੀਂ ਪਹਿਲਗਾਮ ਵੀ ਹੋਇਆ, ਪੁਲਵਾਮਾ ਵੀ ਹੋਇਆ, ਇਹੋ ਜਿਹੇ ਕਈ ਤੁਸੀਂ ਹਮਲੇ ਸਾਡੇ ਤੇ ਕਰ ਚੁੱਕੇ ਜੇ। ਇਸ ਵੇਲੇ ਸਾਰਾ ਦੇਸ਼ ਹੀ ਚਾਹੁੰਦਾ ਸੀ ਕਿ ਇਹ ਕੰਮ ਹੋਵੇ।
ਆਪਣੇ ਲੋਕਾਂ ਨੂੰ ਕੀ ਅਪੀਲ ਕਰੋ?
ਮੇਰੀ ਇੱਕ ਹੀ ਅਪੀਲ ਹੈ ਕਿ ਸਾਰੇ ਪ੍ਰਸ਼ਾਸਨ ਦੇ ਜਿਹੜੀਆਂ ਹਦਾਇਤਾਂ ਉਹਦੇ ਮੁਤਾਬਕ ਚੱਲਣ, ਰਲ ਕੇ, ਰਲ ਮਿਲ ਕੇ ਸਾਰੇ ਸਾਂਝੇ ਜੋ ਵੀ ਹਦਾਇਤ ਉਹ ਕਰਦੇ ਉਹ ਤੇ ਵਿਸ਼ਵਾਸ ਕਰਨ, ਜਿਹੜੀਆਂ ਅਫਵਾਹਾਂ ਹੋਏ ਉੱਤੇ ਵਿਸ਼ਵਾਸ ਨਾ ਕਰਨ, ਕਿਉਂਕਿ ਕਈ ਲੋਕਾਂ ਨੂੰ ਆਦਤ ਹੁੰਦੀ ਹੈ ਇਹ ਪੋਸਟਾਂ ਪਾ ਦੇਣ ਦੀ, ਪੁਰਾਣੀਆਂ ਕੱਢ ਕੇ ਪਾਉਣ ਦੀ, ਉਹਨਾਂ ਤੇ ਯਕੀਨ ਨਾ ਕਰਨ।
ਧੰਨਵਾਦ ਜੀ। ਸੋ ਇਹ ਸਨ ਐਮਪੀ Gurjeet Singh Aujla ਨੇ ਜੋ ਆਪਣੇ ਲੋਕਾਂ ਨੂੰ ਮਿਲ ਰਹੇ ਤੇ ਉਹਨਾਂ ਨੇ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਇਆ ਕਿ ਉਹ ਇਸ ਔਖੀ ਘੜੀ ਦੇ ਵਿੱਚ, ਭਾਵੇਂ ਕਿ ਹਾਲਾਤ ਗਲਤ ਵੀ ਨੇ, ਤਣਾਅਪੂਰਨ ਵੀ ਨੇ, ਪਰ ਉਹ ਇਸ ਘੜੀ ਦੇ ਵਿੱਚ ਆਪਣੇ ਪਰਿਵਾਰ ਸਮੇਤ ਆਪਣੇ ਲੋਕਾਂ ਦੇ ਨਾਲ ਖੜੇ ਨੇ। ਅਜਨਾਲਾ ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।